ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Raabta News. ਮੈਂ ਹਾਂ ਹਰਪ੍ਰੀਤ ਕੌਰ ਤੇ ਖਬਰਾਂ ਦੇ ਇਸ bulletin ਵਿੱਚ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਤਰਨਤਾਰਨ ਚੋਣਾਂ ਦੌਰਾਨ ਆਪ ਉਮੀਦਵਾਰ ਹਰਮੀਤ ਸਿੰਘ ਸੰਧੂ ਦੇ ਘਰ ਦੇ ਬਾਹਰ ਧਰਨਾ ਦੇ ਰਹੇ ਕੰਪਿਊਟਰ ਅਧਿਆਪਕਾਂ ਦਾ ਪੁਲਿਸ ਨੇ ਖਦੇੜਿਆ ਧਰਨਾ। ਐਮਪੀ ਰਾਜਾ ਵੜਿੰਗ ਦੀ ਤਰਨਤਾਰਨ ਵਿੱਚ ਐਂਟਰੀ ਹੋਵੇਗੀ ਬੈਨ, sc commission ਨੇ ਨੋਟਿਸ ਜਾਰੀ ਕਰ ਕੀਤਾ ਤਲਬ। ਮੁਅੱਤਲ ਡੀਆਈਜੀ ਹਰਚਰਨ ਭੁੱਲਰ ਮਾਮਲੇ ਵਿੱਚ ਸੀਬੀਆਈ ਦੀ ਵੱਡੀ ਕਾਰਵਾਈ, ਪਟਿਆਲਾ ਤੇ ਲੁਧਿਆਣਾ ਵਿੱਚ ਪ੍ਰਾਪਰਟੀ ਡੀਲਰਾਂ ਦੇ ਘਰਾਂ ਤੇ ਛਾਪੇ। ਅਮਰੀਕਾ ਵਿੱਚ ਤਿੰਨ ਲੋਕਾਂ ਨੂੰ ਕੁਚਲਣ ਵਾਲੇ driver ਜਸ਼ਨਪ੍ਰੀਤ ਸਿੰਘ ਬਾਰੇ ਵੱਡਾ ਖੁਲਾਸਾ, ਨਹੀਂ ਕੀਤਾ ਹੋਇਆ ਸੀ ਕੋਈ ਨਸ਼ਾ। ਤੇ ਲੁਧਿਆਣਾ ਵਿੱਚ ਇੱਕ ਹੋਰ ਕਬੱਡੀ ਖਿਡਾਰੀ ਦਾ ਗੋਲੀਆਂ ਮਾਰ ਕੇ ਕਤਲ, ਹਮਲਾਵਰ ਸੀਸੀਟੀਵੀ ਵਿੱਚ ਹੋਏ ਕੈਦ। ਤੇ ਹੁਣ ਇਹਨਾਂ ਖਾਸ ਖਬਰਾਂ ਦਾ ਵਿਸਥਾਰ, ਕੁਝ ਹੋਰ ਅਹਿਮ ਖਬਰਾਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਬਿਹਾਰ ਵਿੱਚ ਇੱਕ ਚੋਣ ਰੈਲੀ ਦੌਰਾਨ ਨਵੰਬਰ 1984 ਦੇ ਸਿੱਖ ਵਿਰੋਧੀ ਹਿੰਸਾ ਲਈ ਨਰਸੰਹਾਰ ਸ਼ਬਦ ਦੀ ਵਾਰ-ਵਾਰ ਵਰਤੋਂ ਕੀਤੀ ਗਈ। ਬੀਤੇ ਕੱਲ੍ਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਬਿਹਾਰ ਵਿੱਚ ਆਪਣੇ ਸੰਬੋਧਨ ਦੌਰਾਨ 1984 ਸਿੱਖ ਕਤਲੇਆਮ ਨੂੰ ਨਰਸੰਹਾਰ ਵਜੋਂ ਸੰਬੋਧਿਤ ਕਰਨ ਸੰਬੰਧੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸਿੱਖ ਕਤਲੇਆਮ ਲਈ ਨਰਸੰਹਾਰ ਸ਼ਬਦ ਵਰਤ ਰਹੇ ਨੇ, ਜਿਸ ਨੂੰ ਅਸੀਂ ਪੰਜਾਬੀ ਵਿੱਚ ਨਸਲਕੁਸ਼ੀ ਕਹਿੰਦੇ ਹਾਂ, ਤਾਂ ਦੇਸ਼ ਦੇ ਸਾਰੇ ਮੀਡੀਆ ਤੇ ਸੰਬੰਧਿਤ ਅਦਾਰਿਆਂ ਦਾ ਇਹ ਫਰਜ਼ ਬਣਦਾ ਏ ਕਿ ਉਹ ਇਸ ਘਟਨਾ ਲਈ ਦੰਗੇ ਸ਼ਬਦ ਨਾ ਵਰਤਣ। ਉਹਨਾਂ ਕਿਹਾ ਕਿ ਦੰਗਿਆਂ ਵਿੱਚ ਦੋਵੇਂ ਪਾਸਿਓਂ ਲੜਾਈ ਹੁੰਦੀ ਹੈ, ਜਦਕਿ 1984 ਸਿੱਖ ਕਤਲੇਆਮ ਵਿੱਚ ਸਿੱਖ ਪੀੜਤ ਧਿਰ ਹੈ ਤੇ ਨਿਹੱਥੇ ਸਿੰਘਾਂ ਨੂੰ ਮਿੱਥ ਕੇ ਕਤਲ ਕੀਤਾ ਗਿਆ ਸੀ। ਉਹਨਾਂ ਕਿਹਾ ਕਿ 1984 ਵਿੱਚ ਸਿੱਖਾਂ ਦੀ ਨਸਲਕੁਸ਼ੀ ਹੋਈ, ਜਿਸ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਨਰਸੰਹਾਰ ਆਖਿਆ ਹੈ। ਉਹਨਾਂ ਕਿਹਾ ਕਿ ਜਿਵੇਂ ਸ਼੍ਰੋਮਣੀ ਕਮੇਟੀ ਨੇ ਵੀ ਇਹ ਮਤਾ ਪਾਸ ਕੀਤਾ ਹੈ ਕਿ 1984 ਸਿੱਖ ਕਤਲੇਆਮ ਨੂੰ ਭਾਰਤ ਦੀ ਸੰਸਦ ਅੰਦਰ ਸਿੱਖ ਨਸਲਕੁਸ਼ੀ ਵਜੋਂ ਕਰਾਰ ਦਿੱਤਾ ਜਾਣਾ ਚਾਹੀਦਾ ਹੈ, ਤਾਂ ਜੋ ਅੱਗੇ ਤੋਂ ਮੁਲਕ ਵਿੱਚ ਅਜਿਹਾ ਮਾਹੌਲ ਨਾ ਬਣੇ ਤੇ ਜੇਕਰ ਕਿਸੇ ਭਾਈਚਾਰੇ ਦਾ ਕਤਲੇਆਮ ਹੋਵੇ ਤਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ।
ਦੇਖੋ, ਮੈਂ ਸਮਝਦਾ ਜੀ, ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਕੱਲ੍ਹ ਪਟਨੇ ਇੱਕ ਜਲਸੇ ਦੇ ਵਿੱਚ ਕਹਿ ਦਿੱਤਾ, ਉਹਨਾਂ ਨੇ ਸ਼ਬਦ ਵਰਤਿਆ ਨਰਸੰਹਾਰ। ਜੀ। ਸਾਡੀ ਪੰਜਾਬੀ 'ਚ ਉਹਨੂੰ ਨਸਲਕੁਸ਼ੀ ਕਹਿੰਦੇ ਆ ਜਾਂ ਅੰਗਰੇਜ਼ੀ 'ਚ ਆਪਾਂ ਜੈਨੋਸਾਈਡ ਕਹਿੰਦੇ ਆ। ਜਦੋਂ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਨੇ ਹੀ ਨਰਸੰਹਾਰ ਸ਼ਬਦ ਵਰਤਿਆ ਤੇ ਉਦੋਂ ਫਿਰ ਸਮੁੱਚੇ ਮੀਡੀਏ ਦਾ, ਮੀਡੀਏ ਅਦਾਰਿਆਂ ਦਾ ਜਾਂ ਜਿਹੜੇ ਸੰਬੰਧਿਤ ਅਦਾਰੇ ਆ, ਉਹਨਾਂ ਦਾ ਫਰਜ਼ ਬਣਦਾ ਕਿ ਉਹ ਇਹਨੂੰ ਦੰਗੇ ਨਾ ਕਹਿਣ। ਦੰਗੇ ਉਹ ਹੁੰਦੇ ਆ ਜਦੋਂ ਦੋਵਾਂ ਪਾਸਿਆਂ ਤੋਂ ਲੜਾਈ ਹੁੰਦੀ ਹੈ। ਇਹ ਕੋਈ ਦੋਵਾਂ ਪਾਸਿਆਂ ਤੋਂ ਲੜਾਈ ਥੋੜ੍ਹਾ ਸੀ। ਸਿੱਖ ਤੇ ਬੜੇ ਸ਼ਾਂਤੀ ਦੇ ਨਾਲ ਆਪਣੇ ਘਰਾਂ 'ਚ ਹੀ, ਆਪਣੇ ਕਾਰੋਬਾਰਾਂ ਤੇ, ਕਈ ਸਫ਼ਰਾਂ ਤੇ ਹੀ। ਪਰ 1984 ਦੇ ਵਿੱਚ ਸਾਡਾ ਉਦੋਂ ਜੈਨੋਸਾਈਡ ਹੋਇਆ, ਸਾਡਾ ਕਤਲੇਆਮ, ਸਾਡੀ ਨਸਲਕੁਸ਼ੀ ਹੋਈ, ਜਿਹਨੂੰ ਮੋਦੀ ਸਾਹਿਬ ਨੇ ਨਰਸੰਹਾਰ ਆਖਿਆ। ਤੇ ਮੈਂ ਸਮਝਦਾ ਵੀ ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਉਹਨੂੰ ਜੈਨੋਸਾਈਡ ਕਹਿ ਰਿਹਾ, ਤੇ ਉਦੋਂ ਮੀਡੀਆ ਨੂੰ ਵੀ ਕਹਿਣਾ ਚਾਹੀਦਾ। ਦੂਜੀ ਗੱਲ, ਅੱਜ ਇਹ ਸ਼੍ਰੋਮਣੀ ਕਮੇਟੀ ਨੇ ਮਤਾ ਵੀ ਪਾਇਆ ਭਈ ਜਿਵੇਂ ਆਪਾਂ ਕੱਲ੍ਹ ਉਹਨਾਂ ਨੇ ਬਿਆਨ ਦਿੱਤਾ ਪਟਨੇ ਇੱਕ ਚੁਣਾਵੀ ਰੈਲੀ 'ਚ, ਭਾਰਤ ਦੀ ਪਾਰਲੀਮੈਂਟ ਦੇ ਵਿੱਚ ਮਤਾ ਲਿਆ ਕੇ ਇਸ ਗੱਲ ਦੇ ਉੱਤੇ ਪੱਕੀ ਮੋਹਰ ਲਾਉਣੀ ਚਾਹੀਦੀ ਆ ਕਿ ਨਵੰਬਰ 1984 ਦੇ ਵਿੱਚ ਸਿੱਖਾਂ ਦਾ ਜੈਨੋਸਾਈਡ ਹੋਇਆ, ਨਸਲਕੁਸ਼ੀ ਹੋਈ, ਤਾਂ ਕਿ ਜਦੋਂ ਇਹ ਡਿਕਲੇਅਰ ਹੋ ਜੇ ਉੱਥੇ, ਉਹਦੇ ਤੋਂ ਬਾਅਦ ਮੁਲਕ ਦੇ ਵਿੱਚ ਕਦੀ ਇਹੋ ਜਿਹੇ ਹਾਲਾਤ ਨਾ ਬਣਨ ਜਦੋਂ ਕਿਸੇ ਵੀ ਕੌਮ ਦੀ ਕੋਈ ਨਸਲਕੁਸ਼ੀ ਹੋਵੇ, ਉਹਦਾ ਕਤਲੇਆਮ ਹੋਵੇ ਤੇ ਜਿਹੜੇ ਉਹਦੇ ਕਾਤਲ ਆ ਉਹਨਾਂ ਨੂੰ ਸਜ਼ਾਵਾਂ ਵੀ ਦਿੱਤੀਆਂ ਜਾਣ। ਇਹ ਬਹੁਤ ਜ਼ਰੂਰੀ ਆ ਕਿ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਹੀ ਹੁਣ ਜੋ ਮੋਦੀ ਸਾਹਿਬ ਨੇ ਐਲਾਨ ਕੀਤਾ, ਉਹਦੇ ਤੇ ਪੱਕੀ ਮੋਹਰ ਸਮੇਂ ਦੀ ਹਕੂਮਤ ਨੂੰ ਲਾਉਣੀ ਚਾਹੀਦੀ।
ਮੁੱਖ ਮੰਤਰੀ bhagwant mann ਨੇ ਮੰਗਲਵਾਰ ਨੂੰ ਭਾਰਤੀ ਮਹਿਲਾ ਕ੍ਰਿਕਟ ਟੀਮ ਦੀਆਂ ਖਿਡਾਰਨਾਂ ਹਰਮਨਪ੍ਰੀਤ ਕੌਰ, ਹਰਲੀਨ ਦਿਓਲ ਤੇ ਅਮਨਜੋਤ ਕੌਰ ਨਾਲ ਵੀਡੀਓ ਕਾਲ ਰਾਹੀਂ ਗੱਲਬਾਤ ਕੀਤੀ। ਮੁੱਖ ਮੰਤਰੀ ਨੇ ਖਿਡਾਰੀਆਂ ਨੂੰ ਉਹਨਾਂ ਦੀ ਇਤਿਹਾਸਿਕ ਜਿੱਤ ਤੇ ਵਧਾਈ ਦਿੱਤੀ। ਉਹਨਾਂ ਕਿਹਾ ਕਿ ਆਪਣੇ ਦਿਲੋਂ ਖੇਡੋ, ਅਸੀਂ ਸਾਰੇ ਤੁਹਾਡੇ ਨਾਲ ਹਾਂ। ਇੱਕ ਵਾਰ ਫੇਰ ਇਸ ਸ਼ਾਨਦਾਰ ਜਿੱਤ ਲਈ ਸਾਰਿਆਂ ਨੂੰ ਸ਼ੁਭਕਾਮਨਾਵਾਂ। ਸੀਐਮ ਮਾਨ ਨੇ ਕਿਹਾ ਕਿ ਵਰਲਡ ਕੱਪ ਦੀ ਟਰਾਫੀ ਪੰਜਾਬ ਲੈ ਕੇ ਆਉਣੀ ਹੈ। ਜੇ ਲੋੜ ਪਈ ਤਾਂ ਮੈਂ BCCI ਨਾਲ ਗੱਲ ਕਰ ਲਵਾਂਗਾ। ਪੰਜਾਬ ਦੇ ਲੋਕ ਵੀ ਵਰਲਡ ਕੱਪ ਟਰਾਫੀ ਦੇਖਣਾ ਚਾਹੁੰਦੇ ਨੇ। ਮੁੱਖ ਮੰਤਰੀ ਨੇ ਕਿਹਾ ਕਿ ਇਹ ਵੱਡੀ ਪ੍ਰਾਪਤੀ ਹੈ, ਆਸਟ੍ਰੇਲੀਆ ਨੂੰ ਹਰਾਉਣਾ ਵੀ ਖਾਸ ਸੀ। ਮੁੱਖ ਮੰਤਰੀ ਨੇ ਹਰਮਨਪ੍ਰੀਤ ਕੌਰ ਨੂੰ ਕਿਹਾ ਕਿ 12 ਵਜੇ ਕੈਚ ਲੈ ਕੇ ਤੁਸੀਂ ਸਿਰਫ ਇੱਕ ਤਰੀਕ ਹੀ ਨਹੀਂ, ਸਗੋਂ ਇਤਿਹਾਸ ਬਦਲ ਦਿੱਤਾ। ਮੁੱਖ ਮੰਤਰੀ ਨੇ ਕਿਹਾ ਕਿ ਇਹ ਕੁੜੀਆਂ ਸੂਬੇ ਦਾ ਮਾਣ ਹਨ ਤੇ ਜਦੋਂ ਵੀ ਉਹ ਪੰਜਾਬ ਵਾਪਸ ਆਉਣਗੀਆਂ ਤਾਂ ਉਹਨਾਂ ਦਾ ਜ਼ੋਰਦਾਰ ਸਵਾਗਤ ਕੀਤਾ ਜਾਏਗਾ। ਉਹਨਾਂ ਕਿਹਾ ਕਿ ਇਹ ਖਿਡਾਰਨਾਂ ਸੂਬੇ ਦੀਆਂ ਬ੍ਰਾਂਡ ਐਂਬੈਸਡਰ ਨੇ, ਕਿਉਂਕਿ ਇਹਨਾਂ ਨੇ ਆਪਣੀ ਮਿਹਨਤ ਨਾਲ ਇੱਕ ਨਵੀਂ ਮਿਸਾਲ ਕਾਇਮ ਕੀਤੀ ਹੈ। ਉਹਨਾਂ ਅੱਗੇ ਕਿਹਾ ਕਿ ਇਹ ਬਹੁਤ ਮਾਣ ਤੇ ਸੰਤੁਸ਼ਟੀ ਦੀ ਗੱਲ ਹੈ ਕਿ ਇਸ ਭਾਰਤੀ ਕ੍ਰਿਕਟ ਟੀਮ ਨੇ ਇਹ ਕੱਪ ਜਿੱਤ ਕੇ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਸੀਂ ਵਰਲਡ ਕੱਪ ਜਿੱਤ ਲਿਆ, ਤੁਸੀਂ ਦੁਨੀਆ ਜਿੱਤ ਲਈ।
Thank you sir, thank you, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਅੱਜ ਬੁਲਾਇਆ।
ਬੜਾ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਕਿ ਸਾਡੀਆਂ ਤਿੰਨ ਕੁੜੀਆਂ ਜਿਹੜੀਆਂ ਤਿੰਨਾਂ ਨੇ ਪਰਫਾਰਮ ਕੀਤਾ ਜਦੋਂ ਜਦੋਂ ਵੀ ਮੌਕਾ ਮਿਲਿਆ। ਤੇ ਮੈਂ ਮੈਚ ਵੀ, ਮੈਂ ਤਾਂ ਖੁਦ ਸਪੋਰਟਸ ਲਵਰ ਵੀ ਹਾਂ, ਫੈਨ ਵੀ ਹਾਂ, ਤੇ ਕੱਲੀ ਕੱਲੀ ਬਾਲ ਮੈਂ ਦੇਖੀ। ਬਿਲਕੁਲ ਸਹੀ 12 ਵਜੇ ਜਿਹੜਾ ਕੈਚ ਤੁਸੀਂ ਕਲੈਰਕ ਦਾ ਲਿਆ ਸੀਗਾ, ਤੇ ਉਹਦੇ ਨਾਲ ਤਰੀਕ ਨਹੀਂ ਬਦਲੀ, ਉਹਦੇ ਨਾਲ ਤਾਰੀਖ ਬਦਲ ਗਈ, ਮਤਲਬ ਇਤਿਹਾਸ ਬਦਲ ਗਿਆ, ਕਮਾਲ ਕਰਤੀ। ਤੇ ਮੈਂ ਹੁਣ ਇਹ ਤਾਂ ਨਹੀਂ ਪੁੱਛਦਾ ਪੱਤਰਕਾਰਾਂ ਵਾਂਗੂ ਕਿ ਕਿਵੇਂ ਲੱਗ ਰਿਹਾ ਹੈ, ਤੇ ਕਿਉਂਕਿ ਤੁਸੀਂ ਕਹੋਗੇ ਵੀ ਹਜੇ ਵੀ ਯਕੀਨ ਨਹੀਂ ਹੋ ਰਿਹਾ, ਲੱਤਾਂ ਜਿਹੀਆਂ ਕੰਬੀ ਜਾਂਦੀਆਂ ਨੇ, ਕਿਤੇ ਭੁਚਾਲ ਭਚੂਲ ਤਾਂ ਨਹੀਂ ਆ ਗਿਆ। ਨਹੀਂ, ਵੈਸੇ ਬਹੁਤ ਵੱਡਾ ਇੱਕ ਇਤਿਹਾਸ ਰਚਿਆ ਤੁਸੀਂ, ਕਿਉਂਕਿ ਇਸ ਤੋਂ ਪਹਿਲਾਂ ਕਈ ਵਾਰੀ ਸੈਮੀਫਾਈਨਲ, ਫਾਈਨਲ ਤੱਕ ਪਹੁੰਚੇ ਵੀ ਹਾਂ, ਪਰ ਉਹਨਾਂ ਦਾ ਜਿਹੜਾ ਇਨਫਰਾਸਟ੍ਰਕਚਰ ਹੈ ਆਸਟ੍ਰੇਲੀਆ ਦਾ, ਇੰਗਲੈਂਡ ਦਾ, ਸਾਊਥ ਅਫਰੀਕਾ ਦਾ, ਉਹਦੇ ਮੁਕਾਬਲੇ ਆਪਣਾ ਪਹਿਲਾਂ ਸੀਗਾ ਕਾਫੀ ਆਪਾਂ ਪਿੱਛੇ ਰਹਿ ਜਾਂਦੇ ਸੀ। ਪਰ ਜੋ 339 ਚੇਜ਼ ਕਰਨੇ, ਉਹ ਵੀ ਬਹੁਤ ਕਮਾਲ ਸੀਗਾ ਜੀ।
ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਦਿੱਤੇ ਬਿਆਨ ਮਗਰੋਂ ਹੁਣ ਉਹਨਾਂ ਦੀਆਂ ਮੁਸ਼ਕਲਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਵਿਰੁੱਧ ਦਾਇਰ ਸ਼ਿਕਾਇਤ ਦਾ ਨੋਟਿਸ ਲਿਆ। ਇਹ ਸ਼ਿਕਾਇਤ ਸਾਬਕਾ ਕੇਂਦਰੀ ਮੰਤਰੀ ਸਵਰਗੀ ਬੂਟਾ ਸਿੰਘ ਬਾਰੇ ਕੀਤੀਆਂ ਗਈਆਂ ਕਥਿਤ ਟਿੱਪਣੀਆਂ ਸੰਬੰਧੀ ਦਾਇਰ ਕੀਤੀ ਗਈ ਸੀ। ਦੱਸ ਦਈਏ ਕਿ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਵੱਲੋਂ ਜਾਰੀ ਨੋਟਿਸ ਵਿੱਚ ਕਿਹਾ ਗਿਆ ਹੈ ਕਿ ਸ਼ਿਕਾਇਤਕਰਤਾ ਜਸਵਿੰਦਰ ਸਿੰਘ ਵੱਲੋਂ ਲਗਾਏ ਗਏ ਦੋਸ਼ਾਂ ਦੀ ਮੁੱਢਲੀ ਜਾਂਚ ਪੂਰੀ ਹੋ ਗਈ ਹੈ। ਕਮਿਸ਼ਨ ਨੇ ਇਸ ਮਾਮਲੇ ਵਿੱਚ ਸ਼ਾਮਲ ਐਸਡੀਐਮ ਪੱਧਰ ਦੇ ਅਧਿਕਾਰੀ ਦੀ ਰਿਪੋਰਟ ਨੂੰ ਵੀ ਗੰਭੀਰਤਾ ਨਾਲ ਲਿਆ ਹੈ। ਦੱਸ ਦਈਏ ਕਿ sc commission ਨੇ ਤਰਨਤਾਰਨ ਚੋਣਾਂ ਵਿੱਚ ਰਾਜਾ ਵੜਿੰਗ ਦੇ ਸ਼ਾਮਿਲ ਹੋਣ ਤੇ ਰੋਕ ਲਗਾ ਦਿੱਤੀ ਹੈ।
ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਧਿਆਨ ਵਿੱਚ ਇਹ ਆਇਆ ਹੈ ਕਿ ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ, ਮੌਜੂਦਾ ਲੋਕ ਸਭਾ ਮੈਂਬਰ, ਸਾਬਕਾ ਵਿਧਾਇਕ ਸ਼੍ਰੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਤਰਨਤਾਰਨ ਦੇ ਚੋਣ ਜਲਸੇ ਨੂੰ ਸੰਬੋਧਨ ਕਰਦੇ ਹੋਏ ਦੇਸ਼ ਦੇ ਗ੍ਰਹਿ ਮੰਤਰੀ ਸਾਬਕਾ ਮਰਹੂਮ ਸਰਦਾਰ ਬੂਟਾ ਸਿੰਘ ਜੀ ਬਾਰੇ ਉਹਨਾਂ ਦਾ ਪਿਛੋਕੜ ਨੂੰ ਦੱਸਦੇ ਹੋਏ ਇਸ ਤਰੀਕੇ ਨਾਲ ਅਨੁਸੂਚਿਤ ਜਾਤੀ ਵਰਗਾਂ ਦੀ ਇੱਕ ਜਾਤੀ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਕੋਟ ਕੀਤਾ ਆ ਕਿ ਉਹਦੇ ਨਾਲ ਅਨੁਸੂਚਿਤ ਜਾਤੀ ਵਰਗਾਂ ਦੇ ਮਾਣ ਸਨਮਾਨ ਨੂੰ, ਖਾਸ ਤੌਰ ਤੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਮਾਣ ਸਨਮਾਨ ਨੂੰ ਠੇਸ ਪੁੱਜੀ ਆ। ਇਸ ਸੰਬੰਧ ਵਿੱਚ ਜਦੋਂ ਅਸੀਂ ਇਹ ਵੀਡੀਓ ਦੇਖੀ ਆ, ਸਾਡੇ ਧਿਆਨ ਚ ਆਇਆ, ਹਾਲਾਂਕਿ ਲਿਖਤੀ ਸ਼ਿਕਾਇਤ ਵੀ ਸਾਡੇ ਕੋਲ ਆਉਣੀਆਂ ਸ਼ੁਰੂ ਹੋ ਗਈਆਂ ਇਸ ਮਾਮਲੇ ਦੇ ਵਿੱਚ, ਲੇਕਿਨ ਅਸੀਂ ਇਹ ਤੇ ਸੂ ਮੋਟੋ ਲੈਂਦੇ ਹੋਏ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਕਾਂਗਰਸ ਸਟੇਟ ਪ੍ਰੈਜ਼ੀਡੈਂਟ, ਜਿਨ੍ਹਾਂ ਨੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਵੱਡੇ ਆਗੂ ਨੂੰ ਕਦੇ ਕਾਲੇ ਰੰਗ ਦਾ ਦੱਸਿਆ, ਕਦੇ ਪੱਠੇ ਵੱਢਣ ਪਾਉਣ ਵਾਲਾ ਦੱਸਿਆ ਤੇ ਕਦੇ ਉਹਨੂੰ ਉਹਦੀ ਜਾਤੀ ਦਾ ਨਾਂ ਲੈ ਕੇ ਬੋਲਿਆ ਗਿਆ। ਇਹ ਬਹੁਤ ਹੀ ਅਫਸੋਸਜਨਕ ਤੇ ਸ਼ਰਮਨਾਕ ਲੱਗਿਆ ਆ। ਅਸੀਂ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਵੱਲੋਂ ਇਸ ਭਾਸ਼ਣ ਦਾ, ਜੋ ਤਰਨਤਾਰਨ ਜਿਮਨੀ ਚੋਣ ਵਿੱਚ ਵਰਤਿਆ ਗਿਆ, ਇਹਦਾ ਸੂ ਮੋਟੋ ਲੈਂਦੇ ਹੋਏ ਰਿਟਰਨਿੰਗ ਅਫਸਰ ਤਰਨਤਾਰਨ ਤੋਂ ਅਸੀਂ ਇਹਦਾ ਲਿਖਤੀ ਜਵਾਬ ਕੱਲ੍ਹ ਮੰਗਿਆ ਆ, ਚਿੱਠੀ ਜਾਰੀ ਕਰ ਦਿੱਤੀ ਆ।
ਤਰਨਤਾਰਨ ਜ਼ਿਮਨੀ ਚੋਣ ਮੌਕੇ ਪਿਛਲੇ ਇੱਕ ਹਫ਼ਤੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਦੇ ਘਰ ਦੇ ਸਾਹਮਣੇ ਆਪਣੀਆਂ ਮੰਗਾਂ ਨੂੰ ਲੈ ਕੇ ਸ਼ਾਂਤਮਈ ਢੰਗ ਨਾਲ ਧਰਨਾ ਦੇ ਰਹੇ ਕੰਪਿਊਟਰ ਅਧਿਆਪਕਾਂ ਦੇ ਧਰਨੇ ਨੂੰ ਪੁਲਿਸ ਵੱਲੋਂ ਜਬਰੀ ਟੈਂਟ ਪੁੱਟ ਕੇ ਹਟਾ ਦਿੱਤਾ ਗਿਆ ਤੇ ਧਰਨਾ ਦੇ ਰਹੇ ਅਧਿਆਪਕਾਂ ਨੂੰ ਗੱਡੀ ਵਿੱਚ ਬਿਠਾ ਕੇ ਥਾਣੇ ਲਿਆਉਣ ਤੋਂ ਬਾਅਦ ਰਿਹਾ ਕਰ ਦਿੱਤਾ ਗਿਆ। ਕੰਪਿਊਟਰ ਅਧਿਆਪਕਾਂ ਵੱਲੋਂ ਸਥਾਨਕ ਗਾਂਧੀ ਪਾਰਕ ਵਿਖੇ ਮੁੜ ਧਰਨਾ ਲਗਾ ਦਿੱਤਾ ਗਿਆ।
ਕੰਪਿਊਟਰ ਅਧਿਆਪਕਾਂ ਦੇ ਧਰਨੇ ਵਿੱਚ ਕੇਂਦਰੀ ਮੰਤਰੀ ਰਵਨੀਤ ਬਿੱਟੂ ਵੱਲੋਂ ਪਹੁੰਚ ਕੇ ਅਧਿਆਪਕਾਂ ਦੀ ਸਾਰ ਲਈ ਗਈ। ਇਸ ਮੌਕੇ ਪ੍ਰਦਰਸ਼ਨਕਾਰੀ ਅਧਿਆਪਕਾਂ ਨੇ ਦੱਸਿਆ ਕਿ ਪਿਛਲੇ ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰ ਰਹੇ ਸਨ। ਕੰਪਿਊਟਰ ਅਧਿਆਪਕਾਂ ਨੇ ਦੱਸਿਆ ਕਿ ਸਰਕਾਰ ਵੱਲੋਂ ਲਗਾਤਾਰ ਉਹਨਾਂ ਨਾਲ ਮੀਟਿੰਗਾਂ ਕਰਕੇ ਲਾਰੇ ਲਗਾ ਕੇ ਟਾਈਮ ਪਾਸ ਕੀਤਾ ਜਾ ਰਿਹਾ ਹੈ।
2005 ਦੇ ਇਹ ਕੰਪਿਊਟਰ ਟੀਚਰ ਅਧਿਆਪਕ ਜਿਹੜੇ ਆ, ਉਹ ਸਰਕਾਰ ਦੇ ਭਰਤੀ ਕੀਤੇ ਆ। 2011 ਚ ਇਹ ਪਰਮਾਨੈਂਟ ਇਹਨਾਂ ਦੇ ਆਰਡਰ ਵੀ ਆ, ਪਰ ਇਹਨਾਂ ਨੂੰ ਕੋਈ ਵੀ ਜਿਹੜੀ ਸਰਕਾਰ ਦੇ ਬੈਨੀਫਿਟ ਨੇ, ਜਿਹੜੇ ਇੱਕ ਮੁਲਾਜ਼ਮ ਦੇ ਹੁੰਦੇ ਆ, ਇੱਕ EMPLOYEE ਦੇ ਹੁੰਦੇ ਆ, ਉਹ ਨਹੀਂ ਮਿਲਦੇ। ਤੇ ਤਕਰੀਬਨ 9 ਦਿਨਾਂ ਦੇ ਇਹ ਇੱਥੇ ਬੈਠੇ ਸੀ ਤੇ ਅੱਜ ਪੁਲਿਸ ਨੇ ਜ਼ਬਰਦਸਤੀ ਆ ਇਹਨਾਂ ਦੇ ਟੈਂਟ ਪੱਟ ਕੇ ਇਹਨਾਂ ਨੂੰ, ਆ ਮੇਰੀਆਂ ਭੈਣਾਂ ਪਤਾ ਨਹੀਂ ਕਿਹੜੇ ਕਿਹੜੇ ਸ਼ਹਿਰ ਚੋਂ, ਕਿਹੜੇ ਕਿਹੜੇ ਜ਼ਿਲ੍ਹੇ ਚੋਂ ਮੇਰੇ ਭਰਾ ਬੈਠੇ ਆ, ਘਰ-ਬਾਰ ਛੱਡ ਕੇ ਆਪਣੇ ਬੱਚਿਆਂ ਖਾਤਰ, ਆਪਣੇ ਖਾਤਰ, ਆਪਣੇ। ਮੈਂ ਸਿਰਫ ਐਡਮਿਨਿਸਟ੍ਰੇਸ਼ਨ ਨੂੰ ਇੰਨੀ ਗੱਲ ਕਹਿਣਾ, ਇਹ ਵੀ ਪੰਜਾਬ ਦੇ ਆਖਰ ਤੁਸੀਂ ਇੱਕ ਪਾਸੇ ਤਾਂ ਐਜੂਕੇਸ਼ਨ ਦੀ ਗੱਲ ਕਰਦੇ ਹੋ, ਐਜੂਕੇਸ਼ਨ ਐਜੂਕੇਸ਼ਨ ਗਾਉਂਦੇ ਰਹਿੰਦੇ ਹੋ, ਚਾਰੋਂ ਸਾਡਾ ਮਾਡਲ ਐਜੂਕੇਸ਼ਨ ਦਾ ਹੈ। ਇਹ ਕਿਹੜੇ ਮਾਡਲ ਚ ਆਉਂਦੇ ਆ ਜੀ ਫਿਰ? ਇਹ ਕਿਹੜਾ ਮਾਡਲ ਹੈ, ਇਹ ਤਾਂ ਦੱਸੋ। ਮੈਂ ਐਡਮਿਨਿਸਟ੍ਰੇਸ਼ਨ ਨੂੰ ਇਹ ਗੱਲ ਕਹਿਣਾ ਚਾਹੁੰਦਾ, ਇਹਨਾਂ ਦੀ ਆ ਕੇ ਗੱਲ ਸੁਣ ਲਓ, ਇਹਨਾਂ ਨੂੰ ਆ ਕੇ ਸੈਟੀਸਫਾਈਡ ਕਰੋ। ਕੋਰਟ ਦੇ ਆਰਡਰ ਵੀ ਨੇ। ਜੇ ਤੁਸੀਂ ਇਹ ਗੱਲ ਨਹੀਂ ਕਰੋਗੇ, ਅੱਜ ਦੇ ਇੱਕ ਦਿਨ ਦਾ ਤਾਂ ਮੈਂ ਤੁਹਾਨੂੰ ਟਾਈਮ ਬੇਨਤੀ ਰਿਕੁਐਸਟ ਕਰਦਾ, ਚਾਹੇ ਇੱਥੇ ਦੇ ਡਿਪਟੀ ਕਲੈਕਟਰ ਨੇ, ਚਾਹੇ ਇੱਥੇ ਦੇ ਹੋਰ ਸੀਨੀਅਰ ਮਹਿਕਮੇ ਦੇ ਅਧਿਕਾਰੀ ਨੇ ਐਜੂਕੇਸ਼ਨ ਦੇ, ਇਹਨਾਂ ਨਾਲ ਆ ਕੇ ਗੱਲ ਕਰੋ। ਨਹੀਂ ਇਹਨਾਂ ਦੇ ਨਾਲ ਅਸੀਂ ਹੋਰ ਵੱਧ ਚੜ੍ਹ ਕੇ ਬੈਠਾਂਗੇ।
ਉਧਰ ਮੁੱਖ ਮੰਤਰੀ ਨੂੰ ਸਵਾਲ ਕਰਨ ਜਾ ਰਹੇ ਕਿਸਾਨ ਅਤੇ ਬੀਬੀਆਂ ਨੂੰ ਵੀ ਪੰਜਾਬ ਪੁਲਿਸ ਨੇ ਰਸਤੇ ਵਿੱਚੋਂ ਹੀ ਚੁੱਕ ਲਿਆ। ਪੁਲਿਸ ਪ੍ਰਦਰਸ਼ਨ ਕਰ ਰਹੇ ਇਹਨਾਂ ਸਾਰਿਆਂ ਨੂੰ ਬੱਸਾਂ ਵਿੱਚ ਭਰ ਕੇ ਕਿਸੇ ਅਣਦੱਸੀ ਥਾਂ ਤੇ ਲੈ ਗਈ। ਉਧਰ ਕਿਸਾਨ ਆਗੂ ਹਰਪਿੰਦਰ ਸਿੰਘ ਕੰਗ ਨੇ ਕਿਹਾ ਕਿ ਕਿਸਾਨ ਅਮਨ ਸ਼ਾਂਤੀ ਨਾਲ ਮੁੱਖ ਮੰਤਰੀ ਨੂੰ ਸਵਾਲ ਕਰਨ ਜਾ ਰਹੇ ਸਨ। ਉਹਨਾਂ ਕਿਹਾ ਕਿ ਤਰਨਤਾਰਨ ਜ਼ਿਮਨੀ ਚੋਣ ਮੌਕੇ ਮੁੱਖ ਮੰਤਰੀ bhagwant mann ਦਾ ਅੱਜ ਹਲਕੇ ਵਿੱਚ ਰੋਡ ਸ਼ੋਅ ਸੀ, ਜਿਸ ਨੂੰ ਲੈ ਕੇ ਕਿਸਾਨ ਆਪਣੀਆਂ ਮੰਗਾਂ ਸੰਬੰਧੀ ਸਵਾਲ ਕਰਨ ਜਾ ਰਹੇ ਸਨ। ਇਸ ਦੌਰਾਨ ਕਿਸਾਨਾਂ ਤੇ ਕਿਸਾਨ ਬੀਬੀਆਂ ਨੂੰ ਪੁਲਿਸ ਵੱਲੋਂ ਰਸਤੇ ਵਿੱਚ ਘੇਰ ਕੇ ਹਿਰਾਸਤ ਵਿੱਚ ਲੈ ਲਿਆ ਗਿਆ ਤੇ ਪੁਲਿਸ ਕਿਸਾਨਾਂ ਨੂੰ ਗੱਡੀਆਂ ਵਿੱਚ ਭਰ ਕੇ ਉਹਨਾਂ ਨੂੰ ਅਣਦੱਸੇ ਸਥਾਨ ਤੇ ਲੈ ਗਈ।
ਜਿਹੜੀ bhagwant mann ਦੀ ਸਰਕਾਰ ਇਹ ਕਹਿੰਦੀ ਸੀ ਕਿ ਜਦੋਂ ਅਸੀਂ ਐਮਐਲਏ, ਐਮਪੀ, ਮੁੱਖ ਮੰਤਰੀ ਬਣਦੇ ਹਾਂ ਤੇ ਲੋਕਾਂ ਦਾ ਹੱਕ ਹੈ ਸਾਨੂੰ ਸੱਥਾਂ ਦੇ ਵਿੱਚ ਖੜ ਕੇ ਸਵਾਲ ਪੁੱਛਣ ਦਾ, ਪਰ ਅੱਜ ਜਦੋਂ ਤਰਨਤਾਰਨ ਦੀ ਧਰਤੀ ਤੇ bhagwant mann ਇਲੈਕਸ਼ਨ ਦਾ ਕਰਕੇ ਵਿਚਰ ਰਹੇ ਨੇ ਤੇ ਅੱਜ ਸ਼ਾਂਤਮਈ ਤਰੀਕੇ ਨਾਲ ਸਾਡੇ ਕਿਸਾਨ ਮਜ਼ਦੂਰ ਬੀਬੀਆਂ ਸਵਾਲ ਜਵਾਬ ਕਰਨ ਵਾਸਤੇ bhagwant mann ਦੀ ਸਰਕਾਰ ਨੂੰ ਗਏ ਸਨ ਵੀ ਸਾਡੇ ਨਾਲ ਸ਼ੰਭੂ ਖਨੌਰੀ ਤੇ ਜਿਹੜਾ ਵਰਤਾਰਾ ਵਰਤਾਇਆ ਕਿਉਂ ਵਰਤਾਇਆ, ਜਾਂ ਐਮਐਸਪੀ ਗਰੰਟੀ ਕਾਨੂੰਨ ਦੀ ਗੱਲ ਹੈ ਜਾਂ ਚਿੱਪ ਵਾਲੇ ਮੀਟਰਾਂ ਦੀ ਗੱਲ ਸੀ, ਹੋਰ ਮਸਲਿਆਂ ਨੂੰ ਲੈ ਕੇ ਜਾਂ ਜਿਹੜੇ ਕਿਸਾਨਾਂ ਦੇ ਪਰਾਲੀਆਂ ਦੇ ਪਰਚੇ ਪਾਏ ਜਾ ਰਹੇ ਸਨ, ਇਹਨਾਂ ਨੂੰ ਲੈ ਕੇ ਅੱਜ ਜਿਹੜੇ ਸਵਾਲ ਜਵਾਬ ਕਰਨੇ ਸੀ ਜਾਂ ਲੋਕਲ ਮੰਗਾਂ ਸੀ ਜਾਂ ਪੰਜਾਬ ਦੀਆਂ ਮੰਗਾਂ ਸੀ ਜਿਹੜੀਆਂ ਮੁੱਖ ਮੰਤਰੀ ਨਾਲ, ਉਹਦੇ ਸਬੰਧ 'ਚ ਵੱਡੇ ਕਾਫਲੇ ਲੈ ਕੇ ਅੱਜ ਕਿਸਾਨ ਮਜ਼ਦੂਰ ਬੀਬੀਆਂ bhagwant mann ਨੂੰ ਸ਼ਾਂਤਮਈ ਤਰੀਕੇ ਨਾਲ, ਪੀਸਫੁਲੀ ਢੰਗ ਦੇ ਨਾਲ ਅੱਜ ਸਵਾਲ ਜਵਾਬ ਕਰਨ ਜਾ ਰਹੇ ਸੀ ਤੇ ਸਰਕਾਰ ਨੇ ਪੁਲਿਸ ਦੇ ਡੰਡੇ ਦੇ ਨਾਲ ਕਿਸਾਨਾਂ, ਮਜ਼ਦੂਰਾਂ, ਬੀਬੀਆਂ ਨੂੰ ਧੱਕੇ ਨਾਲ ਥਾਣਿਆਂ 'ਚ ਬੰਦ ਕੀਤਾ, ਬੱਸਾਂ 'ਚ ਭਰ ਕੇ ਅਗਵਾ ਕਰਨਾ, ਜਿਸ ਤਰ੍ਹਾਂ ਇਹ ਦੂਸਰੇ ਦੇਸ਼ 'ਚੋਂ ਆਏ ਹੁੰਦੇ ਨੇ ਸਾਡੇ ਕਿਸਾਨ ਮਜ਼ਦੂਰ, ਇਹਨਾਂ ਨੂੰ ਬੱਸਾਂ ਦੇ ਵਿੱਚ ਲੱਦਿਆ, ਜਿਹਦੀ ਕਿਸਾਨ ਮਜ਼ਦੂਰ ਜਥੇਬੰਦੀ ਪੂਰਨ ਤੌਰ ਤੇ ਨਿਖੇਧੀ ਕਰਦੀ ਆ। ਤੇ ਅਸੀਂ bhagwant mann ਨੂੰ ਸਵਾਲ ਕਰਦੇ ਆ ਕਿ ਜਦੋਂ ਤੁਸੀਂ ਕਹਿ ਕੇ ਸੱਤਾ ਦੇ ਵਿੱਚ ਆਏ ਜੇ ਸਵਾਲ ਕਰਨੇ ਆ ਤੇ ਫਿਰ ਸਵਾਲਾਂ ਦੇ ਜਵਾਬ ਦਿਓ, ਸਵਾਲਾਂ ਤੋਂ ਭੱਜੋ ਨਾ, ਨਹੀਂ ਤੇ ਤੁਹਾਡਾ ਹਰ ਮੋੜ ਤੇ ਜਿੰਨਾ ਚਿਰ ਤੱਕ ਤੁਸੀਂ ਤਰਨ ਤਾਰਨ ਜੀ ਹਰ ਮੋੜ ਤੇ ਤੁਹਾਡੇ ਜਿਹੜੇ ਇਹ ਸਵਾਲਾਂ ਦੇ ਜਵਾਬ ਤੁਹਾਨੂੰ ਦੇਣੇ ਪੈਣਗੇ। ਤੁਹਾਨੂੰ ਘੇਰ ਘੇਰ ਕੇ ਸਵਾਲ ਜਿਹੜੇ ਪੁੱਛਾਂਗੇ। ਨਾ ਤੇ ਅਸੀਂ ਥਾਣਿਆਂ ਤੋਂ ਡਰਦੇ ਹਾਂ, ਨਾ ਜੇਲ੍ਹਾਂ ਤੋਂ ਡਰਦੇ ਹਾਂ। ਇਸ ਕਰਕੇ ਇਹ ਅੱਜ ਵਾਲੇ ਪ੍ਰੋਗਰਾਮ ਦੀ ਅਸੀਂ ਨਿਖੇਧੀ ਕਰਦੇ ਹਾਂ ਜਿਹੜੇ ਸਾਡੇ ਨਿਹੱਥੇ ਕਿਸਾਨ ਮਜ਼ਦੂਰ, ਸਾਡੀਆਂ ਬੀਬੀਆਂ ਜਿਹੜੀਆਂ ਉਹ ਤੁਸਾਂ ਅਰੈਸਟ ਕੀਤੀਆਂ ਵਾ।
ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਸੁਖਬੀਰ ਸਿੰਘ ਬਾਦਲ ਨੇ ਪੰਜਾਬ ਸਰਕਾਰ ਨੂੰ ਲੰਮੇ ਹੱਥੀਂ ਲੈਂਦਿਆਂ ਕਿਹਾ ਕਿ ਮੁੱਖ ਮੰਤਰੀ bhagwant mann ਨੂੰ ਸੂਬੇ ਦੀ ਕੋਈ ਫਿਕਰ ਨਹੀਂ ਹੈ। ਮੁੱਖ ਮੰਤਰੀ bhagwant mann ਪੰਜਾਬ ਵਿੱਚ ਤਾਂ ਰਹਿੰਦਾ ਹੀ ਨਹੀਂ। ਉਹਨਾਂ ਕਿਹਾ ਕਿ ਪੰਜਾਬ ਵਿੱਚ ਹਰ ਰੋਜ਼ ਕੋਈ ਨਾ ਕੋਈ ਕਤਲ ਹੋ ਰਿਹਾ ਹੈ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਉਹਨਾਂ ਕਿਹਾ ਜਗਰਾਉਂ ਵਿੱਚ ਕਬੱਡੀ ਖਿਡਾਰੀ ਮਾਰ ਦਿੱਤਾ, ਹੁਣ ਬਟਾਲਾ ਵਿੱਚ ਇੱਕ ਵਿਅਕਤੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਪਰ ਮੁੱਖ ਮੰਤਰੀ bhagwant mann ਅਰਵਿੰਦ ਕੇਜਰੀਵਾਲ ਦੀ ਚਾਕਰੀ ਵਿੱਚ ਲੱਗਾ ਹੋਇਆ ਹੈ, ਉਸ ਨੂੰ ਸੂਬੇ ਦੀ ਕੋਈ ਫਿਕਰ ਨਹੀਂ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਲੋਕ ਪੰਜਾਬ ਸਰਕਾਰ ਤੋਂ ਅੱਕ ਚੁੱਕੇ ਨੇ। ਮੁੱਖ ਮੰਤਰੀ bhagwant mann ਵੱਲੋਂ ਸ਼੍ਰੀ ਮੁਕਤਸਰ ਸਾਹਿਬ ਵਿੱਚ ਕਰੀਬ 45 ਮਿੰਟ ਬਾਦਲਾਂ ਖਿਲਾਫ ਬੋਲਣ ਨੂੰ ਲੈ ਕੇ ਸੁਖਬੀਰ ਬਾਦਲ ਨੇ ਕਿਹਾ ਕਿ ਮੁੱਖ ਮੰਤਰੀ bhagwant mann ਨੇ ਪੰਜਾਬ ਲਈ ਕੋਈ ਕੰਮ ਨਹੀਂ ਕੀਤਾ ਜਿਹੜਾ ਉਹ ਦੱਸ ਸਕਣ, ਇਸ ਕਰਕੇ ਉਹਨਾਂ ਕੋਲ ਸਿਰਫ ਬਾਦਲਾਂ ਨੂੰ ਘੇਰਨ ਤੋਂ ਇਲਾਵਾ ਹੋਰ ਕੁਝ ਵੀ ਬੋਲਣ ਲਈ ਨਹੀਂ ਹੁੰਦਾ।
ਦੇਖੋ, ਹਰ ਰੋਜ਼ ਕੋਈ ਨਾ ਕੋਈ ਕਤਲ ਹੋ ਰਿਹਾ ਹੈ, ਫਿਰੌਤੀਆਂ ਲਿਖੀ ਜਾ ਰਹੀਆਂ। ਜਗਰਾਉਂ ਆਪਣਾ ਕਬੱਡੀ ਖਿਡਾਰੀ ਮਾਰਤਾ, ਅੱਜ ਬਟਾਲੇ ਮਾਰਤਾ, ਤੇ ਲੁੱਟ ਖੋਹ, ਫਿਰੌਤੀਆਂ ਘਰ ਘਰ, ਲੋਕੀ ਤੰਗ ਹੋਏ ਬੈਠੇ ਆ ਕਿਉਂਕਿ ਮੁੱਖ ਮੰਤਰੀ ਹੈ ਹੀ ਨਹੀਂ। ਮੁੱਖ ਮੰਤਰੀ ਤਾਂ ਕੇਜਰੀਵਾਲ ਦੀ ਚਮਚਾਗਿਰੀ ਕਰਨ ਤੇ ਲੱਗਿਆ ਹੈ, ਉਹਨੂੰ ਕੋਈ ਫਿਕਰ ਨਹੀਂ ਹੈ, ਰਹਿੰਦਾ ਹੀ ਨਹੀਂ ਪੰਜਾਬ 'ਚ। ਇਹ ਤੋਂ ਮਾੜਾ ਮੁੱਖ ਮੰਤਰੀ ਨਹੀਂ ਹੋ ਸਕਦਾ ਇਹਦੇ ਵਰਗਾ।
ਰੋਪੜ ਰੇਂਜ ਦੇ ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਬਾਰੇ ਕੁਝ ਅਹਿਮ ਜਾਣਕਾਰੀ ਮਿਲਣ ਤੋਂ ਬਾਅਦ ਸੀਬੀਆਈ ਦੀ ਇੱਕ ਟੀਮ ਨੇ ਅੱਜ ਪਟਿਆਲਾ ਵਿੱਚ ਬੀਐਚ ਪ੍ਰਾਪਰਟੀਜ਼ ਦੇ ਮਾਲਕ ਭੁਪਿੰਦਰ ਸਿੰਘ ਦੇ ਘਰ ਛਾਪਾ ਮਾਰਿਆ। ਭੁੱਲਰ ਪਹਿਲਾਂ ਹੀ ਸੀਬੀਆਈ ਦੀ ਗ੍ਰਿਫਤ ਵਿੱਚ ਹੈ। ਜਾਣਕਾਰੀ ਮੁਤਾਬਕ ਸੀਬੀਆਈ ਦੀ ਟੀਮ ਭੁਪਿੰਦਰ ਸਿੰਘ ਦੇ ਘਰ ਪਹੁੰਚੀ ਤੇ ਉੱਥੇ ਤਲਾਸ਼ੀ ਲਈ। ਇਸ ਦੌਰਾਨ ਟੀਮ ਨੇ ਕਿਸੇ ਨੂੰ ਵੀ ਅੰਦਰ ਜਾਂ ਬਾਹਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ। ਸੂਤਰਾਂ ਮੁਤਾਬਕ ਭੁੱਲਰ ਤੋਂ ਲਗਾਤਾਰ ਪੁੱਛਗਿੱਛ ਤੇ ਸੀਬੀਆਈ ਨੂੰ ਮਿਲੇ ਕੁਝ ਦਸਤਾਵੇਜ਼ਾਂ ਵਿੱਚ ਬੀਐਚ ਪ੍ਰਾਪਰਟੀਜ਼ ਦਾ ਨਾਮ ਸਾਹਮਣੇ ਆਇਆ। ਹਾਲਾਂਕਿ ਅਧਿਕਾਰੀ ਇਸ ਮਾਮਲੇ ਤੇ ਚੁੱਪ ਨੇ। ਸੂਤਰਾਂ ਮੁਤਾਬਕ ਬੀਐਚ ਪ੍ਰਾਪਰਟੀ ਵਾਲਿਆਂ ਨੇ ਭੁੱਲਰ ਨੂੰ ਬਨੂੜ ਨੇੜੇ ਕੋਈ ਜ਼ਮੀਨ ਦਵਾਈ ਸੀ, ਜਿਸ ਸੰਬੰਧੀ ਹੀ ਸੀਬੀਆਈ ਵੱਲੋਂ ਇਹ ਛਾਪਾ ਮਾਰਿਆ ਗਿਆ।
ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਲਈ ਭਾਰਤ ਤੋਂ ਅੱਜ ਸਿੱਖ ਸ਼ਰਧਾਲੂਆਂ ਦੇ ਜਥੇ ਵਿੱਚ ਸ਼ਾਮਿਲ ਹੋ ਕੇ ਪਾਕਿਸਤਾਨ ਗਏ ਹਿੰਦੂ ਪਰਿਵਾਰਾਂ ਦੇ ਮੈਂਬਰਾਂ ਨੂੰ ਪਾਕਿਸਤਾਨ ਇਮੀਗ੍ਰੇਸ਼ਨ ਵੱਲੋਂ ਵਾਪਸ ਮੋੜ ਦਿੱਤਾ ਗਿਆ। ਪਾਕਿਸਤਾਨ ਤੋਂ ਭਾਰਤ ਪਰਤਣ ਤੇ ਅਟਾਰੀ ਸਰਹੱਦ ਵਿਖੇ ਗੱਲਬਾਤ ਕਰਦਿਆਂ ਹਿੰਦੂ ਸ਼ਰਧਾਲੂਆਂ ਗੰਗਾ ਰਾਮ ਤੇ ਅਮਰ ਚੰਦ ਨੇ ਸਾਂਝੇ ਤੌਰ ਤੇ ਕਿਹਾ ਕਿ ਉਹਨਾਂ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਾਕਿਸਤਾਨ ਗੁਰੂ ਧਾਮਾਂ ਦੀ ਯਾਤਰਾ ਲਈ ਵੀਜ਼ਾ ਲਗਵਾਇਆ ਸੀ ਤੇ ਉਹ ਭਾਰਤ ਤੋਂ ਅੱਜ ਸਿੱਖ ਜਥੇ ਵਿੱਚ ਸ਼ਾਮਿਲ ਹੋ ਕੇ ਪਾਕਿਸਤਾਨ ਗਏ ਸਨ ਕਿ ਪਾਕਿਸਤਾਨ ਵਾਹਗਾ ਵਿਖੇ ਸਥਿਤ ਪਾਕਿਸਤਾਨੀ ਇਮੀਗ੍ਰੇਸ਼ਨ ਤੇ ਰੇਂਜਰਸ ਦੇ ਅਧਿਕਾਰੀਆਂ ਵੱਲੋਂ ਉਹਨਾਂ ਨਾਲ ਬਹੁਤ ਬਦਸਲੂਕੀ ਕਰਦਿਆਂ ਇਸ ਕਰਕੇ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ ਕਿ ਤੁਸੀਂ ਹਿੰਦੂ ਹੋ ਤੇ ਸਿੱਖ ਜਥੇ ਵਿੱਚ ਸ਼ਾਮਿਲ ਹੋ ਕੇ ਕਿਉਂ ਜਾ ਰਹੇ ਹੋ। ਸਮਰਾਲਾ ਦੇ ਨਜ਼ਦੀਕੀ ਪਿੰਡ ਮਾਣਕੀ ਵਿਖੇ ਦੇਰ ਰਾਤ ਕਰੀਬ 9:30 ਵਜੇ ਮੈਡੀਕਲ ਸਟੋਰ ਦੇ ਬਾਹਰ ਬੈਠੇ ਤਿੰਨ ਨੌਜਵਾਨਾਂ ਉੱਪਰ ਚਾਰ ਅਣਪਛਾਤੇ ਮੂੰਹ ਢੱਕ ਕੇ ਆਏ ਹਮਲਾਵਰਾਂ ਵੱਲੋਂ ਹਮਲਾ ਕਰ ਦਿੱਤਾ ਗਿਆ। ਹਮਲੇ ਵਿੱਚ ਦੋ ਨੌਜਵਾਨਾਂ ਦੇ ਢਿੱਡ ਵਿੱਚ ਗੋਲੀਆਂ ਲੱਗੀਆਂ। ਹਾਦਸੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਦੂਜੇ ਨੌਜਵਾਨ ਦਾ ਇਲਾਜ ਚੱਲ ਰਿਹਾ ਹੈ। ਮ੍ਰਿਤਕ ਨੌਜਵਾਨਾਂ ਦੀ ਪਛਾਣ 23 ਸਾਲਾਂ ਗੁਰਿੰਦਰ ਸਿੰਘ ਵਜੋਂ ਹੋਈ ਹੈ, ਜਦਕਿ ਜ਼ਖਮੀ ਨੌਜਵਾਨ ਧਰਮਵੀਰ ਸਿੰਘ ਹੈ ਤੇ ਹਮਲੇ ਵਿੱਚ ਬਚੇ ਨੌਜਵਾਨ ਦੀ ਪਛਾਣ ਲਵਪ੍ਰੀਤ ਸਿੰਘ ਲੱਭੂ ਵਜੋਂ ਹੋਈ ਹੈ।
ਰਾਤ 9:15 ਵਜੇ ਇਹ ਤਿੰਨ ਦੋਸਤ ਨੇ, ਗੁਰਵਿੰਦਰ ਸਿੰਘ, ਧਰਮਪਾਲ ਉਰਫ ਧਰਮੂ ਤੇ ਲਵਪ੍ਰੀਤ ਲੱਭੂ। ਇਹ ਤਿੰਨੇ ਜਣੇ ਮਾਨਕੀ ਪਿੰਡ ਇਹਨਾਂ ਦੇ ਪੁਲੀ ਹੈ ਬਘੌਰ ਰਸਤੇ ਵਾਲੀ, ਉੱਥੇ ਖੜੇ ਸੀਗੇ। ਜਦੋਂ ਦੋ ਮੋਟਰਸਾਈਕਲਾਂ ਤੇ ਉਹਨਾਂ ਦੇ ਮੂੰਹ ਬੰਨੇ ਹੋਏ ਸੀਗੇ, ਉਹ ਚਾਰ ਬੰਦੇ ਆਏ, ਜਿਨ੍ਹਾਂ ਨੇ ਆ ਕੇ ਇਹਨਾਂ ਤੇ ਮਾਰ ਦੇਣ ਦੀ ਨੀਅਤ ਨਾਲ ਫਾਇਰਿੰਗ ਕੀਤੀ। ਜੋ ਗੁਰਵਿੰਦਰ ਸਿੰਘ ਉਰਫ ਕਿੰਦਾ ਹੈ, ਉਹਦੀ ਬੱਖੀ 'ਚ ਗੋਲੀ ਲੱਗੀ ਤੇ ਧਰਮਪਾਲ ਉਰਫ ਧਰਮੂ ਹੈ ਜਿਹੜਾ, ਉਹਦੇ ਗੋਲੀ ਜਿਹੜੀ ਹੈ ਉਹ ਖਹਿ ਕੇ ਲੰਘ ਗਈ ਨਾਲ, ਉਹ ਆਊਟ ਆਫ ਡੇਂਜਰ ਹੈ। ਤੇ ਤੀਸਰਾ ਜਿਹੜਾ ਹੈਗਾ, ਉਹਦੇ ਕੋਈ ਲਵਪ੍ਰੀਤ ਔਰ ਲੱਭੂ ਦੇ ਕੋਈ ਵੀ ਇੰਜਰੀ ਨਹੀਂ ਹੋਈ। ਇਹ ਦੋ ਸ਼ਖਸ ਜਿਹੜੇ ਹੈ ਇੰਜਰਡ ਹੋਏ। ਇਹਨਾਂ ਨੂੰ ਗੋਲੀਆਂ ਮਾਰਨ ਤੋਂ ਬਾਅਦ ਇਹ ਤਾਂ ਲੋਕ ਮੌਕੇ ਤੋਂ ਭੱਜ। ਜਦੋਂ ਪੁਲਿਸ ਨੂੰ ਪਤਾ ਲੱਗਿਆ, ਇਮੀਡੀਏਟ ਪੁਲਿਸ ਮੌਕੇ ਤੇ ਆ ਗਈ ਹੈ। ਮੌਕੇ ਤੇ ਆ ਕੇ ਅਸੀਂ ਆਪਣੇ ਸਾਇੰਟੀਫਿਕ ਤਰੀਕੇ ਦੇ ਨਾਲ ਆਪਣੀ ਟੀਮ 'ਚ ਬੁਲਾ ਕੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ। ਤੇ ਜਿਹੜਾ ਇਹ ਇੰਜਰਡ ਬੰਦਾ ਹੈ ਗੁਰਵਿੰਦਰ ਸਿੰਘ ਉਰਫ ਕਿੰਦਾ, ਇਹਨੂੰ ਇਮੀਡੀਏਟਲੀ ਸਿਵਲ ਹਸਪੀਟਲ ਸਮਰਾਲਾ ਟ੍ਰੀਟਮੈਂਟ ਵਾਸਤੇ ਲਿਆਂਦਾ ਸੀ, ਜਿਹੜਾ ਨੇ ਅੱਗੇ ਰੈਫਰ ਕਰਤਾ, ਜਿਹੜਾ ਕਿ ਇਸ ਵੇਲੇ ਪੀਜੀਆਈ 'ਚ ਜੇਰ ਇਲਾਜ ਹੈ। ਕਿ ਇੱਕ ਦਿਆਲਪੁਰੇ ਦਾ ਸੰਦੀਪ ਹੈ, ਜਿਹਦੇ ਨਾਲ ਇਹਦੀ ਜਿਹੜਾ ਗੁਰਵਿੰਦਰ ਔਰ ਕਿੰਦਾ ਤੇ ਧਰਮਪਾਲ ਧਰਮੂ ਹੈ, ਇਹਨਾਂ ਦੀ ਇੱਕ ਤਾਂ ਕੋਈ ਪੁਰਾਣੀ ਦੁਸ਼ਮਣੀ ਚੱਲ ਰਹੀ ਹੈ। ਨਹੀਂ ਕੋਲ ਦੋ ਤਿੰਨ ਬੰਦੇ ਹੋਰ ਹੈ, ਪਤਾ ਲੱਗ ਚੁੱਕਿਆ ਹੈਗਾ। ਅਸੀਂ ਟੀਮਾਂ ਬਣਾ ਕੇ ਇਹਨਾਂ ਦੇ ਘਰਾਂ ਤੇ ਰੇਡ ਕਰ ਰਹੇ ਹਾਂ ਔਰ ਰਾਤ ਰਾਤ ਦੇ ਵਿੱਚ ਹੀ ਅਸੀਂ ਇਹਨਾਂ ਨੂੰ ਕੈਪਚਰ ਕਰ ਲਾਂਗੇ, ਫੜ ਲਾਂਗੇ ਤੇ ਇਹ ਜਿਹੜਾ ਮੈਟਰ ਹੈਗਾ ਇਹਨੂੰ ਅਸੀਂ ਸੁਲਝਾ ਲਾਂਗੇ।
ਪੰਜਾਬੀ ਗਾਇਕ ਤੇ ਅਦਾਕਾਰ ਨੇ ਇੱਕ ਵਾਰ ਫੇਰ ਹੜ੍ਹ ਪੀੜਤਾਂ ਲਈ ਵੱਡਾ ਦਿਲ ਦਿਖਾਇਆ ਏ। ਦਰਅਸਲ ਫਾਜ਼ਿਲਕਾ ਦੇ ਸਰਹੱਦੀ ਖੇਤਰ ਵਿੱਚ ਹਾਲ ਹੀ ਵਿੱਚ ਆਏ ਹੜ੍ਹਾਂ ਨੇ ਇੱਕ ਪਰਿਵਾਰ ਲਈ ਵੱਡਾ ਸੰਕਟ ਖੜਾ ਕਰ ਦਿੱਤਾ। ਪਿੰਡ ਰੇਤੇ ਵਾਲੀ ਭੈਣੀ ਦੇ ਚਾਰ ਬੱਚਿਆਂ ਨੇ ਆਪਣੇ ਕਿਸਾਨ ਪਿਤਾ ਨੂੰ ਹੜ੍ਹਾਂ ਵਿੱਚ ਗੁਆ ਦਿੱਤਾ, ਜਦਕਿ ਉਹਨਾਂ ਦੀ ਮਾਂ ਦਾ 1.5 ਸਾਲ ਪਹਿਲਾਂ ਹੀ ਦੇਹਾਂਤ ਹੋ ਗਿਆ ਸੀ।
ਗਾਇਕ diljit dosanjh ਨੇ tractor ਦੇ ਕੇ ਹੁਣ ਇਸ ਪਰਿਵਾਰ ਦੀ ਮਦਦ ਕੀਤੀ ਹੈ। ਪਰਿਵਾਰ ਦੇ ਬੱਚਿਆਂ ਨੂੰ KBC ਦੇ diljit dosanjh ਐਪੀਸੋਡ ਵਿੱਚ ਸੱਦਾ ਦਿੱਤਾ ਗਿਆ ਸੀ, ਜਿੱਥੇ ਉਹਨਾਂ ਨੂੰ ਵਿੱਤੀ ਸਹਾਇਤਾ ਮਿਲੀ। ਗਾਇਕ diljit dosanjh ਨੇ ਪਰਿਵਾਰ ਨੂੰ ਖੇਤੀ ਲਈ ਇੱਕ tractor ਤੋਹਫੇ ਵਜੋਂ ਦਿੱਤਾ। KBC ਵਿੱਚ ਆਏ ਦਵਿੰਦਰ ਨੇ ਦੱਸਿਆ ਕਿ ਉਸ ਦੇ ਪਿਤਾ ਵਜ਼ੀਰ ਸਿੰਘ ਨੂੰ ਹੜ੍ਹਾਂ ਦੌਰਾਨ ਸੱਪ ਨੇ ਡੰਗ ਲਿਆ। ਦਵਿੰਦਰ ਨੇ ਦੱਸਿਆ ਕਿ ਉਸ ਦੀ ਮਾਂ ਦਾ ਲਗਭਗ 1.5 ਸਾਲ ਪਹਿਲਾਂ ਦੇਹਾਂਤ ਹੋ ਗਿਆ ਤੇ ਹੁਣ ਉਸ ਦੇ ਪਿਤਾ ਨੂੰ ਵੀ ਹੜ੍ਹਾਂ ਨੇ ਖੋਹ ਲਿਆ, ਜਿਸ ਨਾਲ ਉਹ ਅਨਾਥ ਹੋ ਗਏ।
ਗਰੋਵਰ ਵਾਲੇ ਨੇ, ਗਲੋਬਲ ਵਾਲੇ, ਉਹ ਮਦਦ ਕਰ ਰਹੇ ਨੇ। ਉਹਨਾਂ ਨੂੰ tractor ਦੇ ਦਿੱਤਾ ਨੇ, ਕੋਈ ਹੋਰ ਉਹਨਾਂ ਨੂੰ ਮਕਾਨਾਂ ਦੀ ਮਦਦ ਕਰ ਰਹੇ ਨੇ, ਬਹੁਤ ਮਦਦ ਕਰ ਰਹੇ ਨੇ। ਤਿੰਨ ਉਹਦੇ ਬੱਚੇ ਨੇ, ਛੋਟੇ ਬੱਚੇ ਨੇ, ਮਾਂ ਵੀ ਮਰ ਗਈ ਇਹਨਾਂ ਦੀ ਪਹਿਲੇ, ਹੁਣ ਉਹ ਆਪ ਮਰ ਗਿਆ। ਆਰਥਿਕ ਮਦਦ ਤਾਂ ਉਸੇ ਗਰੋਵਰ ਵਾਲੇ ਬਹੁਤ ਕਰ ਰਹੇ ਨੇ। ਚੰਗੀ ਗੱਲ ਹੈ ਜੀ, ਜਿਹੜੀ ਇਹਨਾਂ ਬੱਚਿਆਂ ਦੀ ਮਦਦ ਕਰਦੇ ਨੇ, ਬਹੁਤ ਵਧੀਆ ਗੱਲ ਹੈ ਜੀ।
ਕੈਂਸਰ ਨੂੰ ਮਾਤ ਪਾਉਣ ਤੋਂ ਬਾਅਦ ਪੰਜਾਬ ਕਾਂਗਰਸ ਦੇ ਨੇਤਾ ਨਵਜੋਤ ਸਿੱਧੂ ਦੀ ਪਤਨੀ ਨਵਜੋਤ ਕੌਰ ਨੇ ਮਾਰੀਸ਼ਸ ਵਿੱਚ ਸਕਾਈ ਡਾਈਵਿੰਗ ਕੀਤੀ। ਨਵਜੋਤ ਕੌਰ ਨੇ ਸੋਸ਼ਲ ਮੀਡੀਆ ਤੇ ਵੀਡੀਓ ਸਾਂਝਾ ਕੀਤਾ, ਜਿਸ ਦਾ ਕੈਪਸ਼ਨ ਦਿੱਤਾ, "ਦੁਨੀਆ ਦੇ ਸਿਖਰ ਤੇ ਤੀਬਰ ਰੋਮਾਂਚ ਤੇ ਉਤਸ਼ਾਹ ਨਾਲ ਭਰਪੂਰ।" ਵੀਡੀਓ ਵਿੱਚ ਨਵਜੋਤ ਕੌਰ ਇੱਕ ਜਹਾਜ਼ ਤੋਂ ਪੈਰਾਸ਼ੂਟ ਕਰਦੇ ਹੋਏ ਦਿਖਾਈ ਦੇ ਰਹੇ ਨੇ। ਛਾਲ ਮਾਰਨ ਤੋਂ ਬਾਅਦ ਨਵਜੋਤ ਕੌਰ ਨੇ ਕਿਹਾ, "ਜ਼ਿੰਦਗੀ ਉਦੋਂ ਹੀ ਸੁੰਦਰ ਹੁੰਦੀ ਹੈ ਜਦੋਂ ਤੁਸੀਂ ਡਰ ਨੂੰ ਪਿੱਛੇ ਛੱਡ ਦਿੰਦੇ ਹੋ।" ਸਿੱਧੂ ਪਰਿਵਾਰ ਪਿਛਲੇ ਮਹੀਨੇ ਧੀ ਰਾਬੀਆ ਦੇ 30ਵੇਂ ਜਨਮ ਦਿਨ ਦਾ ਜਸ਼ਨ ਮਨਾਉਣ ਲਈ ਮਾਰੀਸ਼ਸ ਗਿਆ ਸੀ, ਜਿੱਥੇ ਇਹ ਵੀਡੀਓ ਸ਼ੂਟ ਕੀਤਾ ਗਿਆ ਸੀ। ਸਿੱਧੂ ਨੇ ਜਨਮ ਦਿਨ ਦੇ ਜਸ਼ਨ ਦੀਆਂ ਫੋਟੋਆਂ ਵੀ ਸਾਂਝੀਆਂ ਕੀਤੀਆਂ ਸਨ। ਪੰਜਾਬ ਸਰਕਾਰ ਵੱਲੋਂ ਕੱਢੇ ਗਏ 11 ਕਰੋੜ ਰੁਪਏ ਦੇ ਦੀਵਾਲੀ ਬੰਪਰ ਲਾਟਰੀ ਇਨਾਮ ਦੇ ਜੇਤੂ ਨੇ ਆਪਣੀ ਜਿੱਤ ਤੋਂ ਬਾਅਦ ਇੱਕ ਬੇਮਿਸਾਲ ਦਰਿਆਦਿਲੀ ਦਿਖਾਈ ਹੈ, ਜਿਸ ਨੇ ਸਾਰਿਆਂ ਦਾ ਦਿਲ ਜਿੱਤ ਲਿਆ। ਜੇਤੂ ਅਮਿਤ ਸਹਿਰਾ ਰਾਜਸਥਾਨ ਦੇ ਜੈਪੁਰ ਵਿੱਚ ਫਲ ਸਬਜ਼ੀ ਵੇਚ ਕੇ ਗੁਜ਼ਾਰਾ ਕਰਦਾ ਹੈ। ਮੰਗਲਵਾਰ ਨੂੰ ਉਹ ਲਾਟਰੀ ਦਾ ਦਾਅਵਾ ਕਰਨ ਲਈ ਆਪਣੀ ਪਤਨੀ ਤੇ ਦੋ ਬੱਚਿਆਂ ਨਾਲ ਚੰਡੀਗੜ੍ਹ ਸਥਿਤ ਪੰਜਾਬ ਰਾਜ ਲਾਟਰੀ ਦਫ਼ਤਰ ਪਹੁੰਚਿਆ। ਅਮਿਤ ਨੇ ਕਿਹਾ, "ਮੈਂ ਗਲੀਆਂ ਵਿੱਚ ਆਲੂ ਤੇ ਟਮਾਟਰ ਵੇਚ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹਾਂ।" ਜੇਤੂ ਅਮਿਤ ਸਹਿਰਾ ਨੇ ਐਲਾਨ ਕੀਤਾ ਕਿ ਉਹ ਆਪਣੇ ਸਭ ਤੋਂ ਕਰੀਬੀ ਦੋਸਤ ਦੀਆਂ ਦੋ ਬੇਟੀਆਂ ਨੂੰ ਵਿਆਹ ਦੇ ਤੋਹਫੇ ਵਜੋਂ 1 ਕਰੋੜ ਰੁਪਏ ਦਾਨ ਕਰੇਗਾ। ਜੇਤੂ ਮੁਤਾਬਕ ਉਹ ਬੇਟਿਆਂ ਨੂੰ ਆਪਣੇ ਵੱਲੋਂ 50-50 ਲੱਖ ਰੁਪਏ ਦੇਵੇਗਾ। ਜੇਤੂ ਨੇ ਇਹ ਵੀ ਦੱਸਿਆ ਕਿ ਉਸ ਦੀ ਖੁਦ ਦੀ ਕੋਈ ਬੇਟੀ ਨਹੀਂ ਹੈ ਤੇ ਉਸ ਦੀ ਮਾਂ ਬਚਪਨ ਵਿੱਚ ਹੀ ਖਤਮ ਹੋ ਗਈ ਸੀ, ਜਿਸ ਕਾਰਨ ਉਸ ਨੇ ਕਦੇ ਮਾਂ ਦਾ ਚਿਹਰਾ ਨਹੀਂ ਦੇਖਿਆ। ਉਸ ਨੇ ਆਪਣਾ ਬਚਪਨ ਗਰੀਬੀ ਵਿੱਚ ਬਿਤਾਇਆ, ਰੇਹੜੀ ਲਗਾ ਕੇ ਗੁਜ਼ਾਰਾ ਕੀਤਾ, ਇਸ ਲਈ ਉਹ ਜਾਣਦਾ ਹੈ ਕਿ ਮਾਂ ਤੇ ਭੈਣ ਤੇ ਬੇਟੀ ਦਾ ਦੁੱਖ ਕਿੰਨਾ ਹੁੰਦਾ ਹੈ। ਅਮਰੀਕਾ ਦੇ ਸਾਬਕਾ ਉਪ ਰਾਸ਼ਟਰਪਤੀ ਡਿਕ ਚੇਨੀ ਦਾ 84 ਸਾਲ ਦੀ ਉਮਰ ਵਿੱਚ ਦੇਹਾਂਤ ਹੋ ਗਿਆ। ਉਹਨਾਂ ਦੇ ਪਰਿਵਾਰ ਨੇ ਮੰਗਲਵਾਰ ਨੂੰ ਇੱਕ ਬਿਆਨ ਜਾਰੀ ਕਰਕੇ ਕਿਹਾ ਕਿ ਉਹਨਾਂ ਦੀ ਮੌਤ ਨਮੂਨੀਆ ਤੇ ਦਿਲ ਦੀ ਬਿਮਾਰੀ ਨਾਲ ਹੋਈ। ਚੇਨੀ ਨੇ 2001 ਤੋਂ 2009 ਤੱਕ ਰਾਸ਼ਟਰਪਤੀ ਜਾਰਜ ਡਬਲਿਊ ਬੁਸ਼ ਦੇ ਅਧੀਨ ਸੇਵਾ ਨਿਭਾਈ। ਉਹਨਾਂ ਨੂੰ ਅਮਰੀਕਾ ਦਾ ਸਭ ਤੋਂ ਸ਼ਕਤੀਸ਼ਾਲੀ ਉਪ ਰਾਸ਼ਟਰਪਤੀ ਮੰਨਿਆ ਜਾਂਦਾ ਸੀ। ਉਹਨਾਂ ਦਾਅਵਾ ਕੀਤਾ ਕਿ ਇਰਾਕ ਕੋਲ ਘਾਤਕ ਹਥਿਆਰ ਸਨ। ਉਹਨਾਂ ਦੀ ਸਲਾਹ ਤੇ ਹੀ ਰਾਸ਼ਟਰਪਤੀ ਬੁਸ਼ ਨੇ ਇਰਾਕ ਤੇ ਹਮਲੇ ਦਾ ਹੁਕਮ ਦਿੱਤਾ ਸੀ। ਆਪਣੇ ਆਖਰੀ ਕੁਝ ਸਾਲਾਂ ਵਿੱਚ ਉਹ ਪਾਰਟੀ ਦੇ ਅੰਦਰ ਅਲੱਗ-ਥਲੱਗ ਹੋ ਗਏ, ਕਿਉਂਕਿ ਉਹਨਾਂ ਨੇ ਟਰੰਪ ਨੂੰ ਕਾਇਰ ਤੇ ਅਮਰੀਕਾ ਲਈ ਸਭ ਤੋਂ ਵੱਡਾ ਖਤਰਾ ਕਿਹਾ ਸੀ। ਉਹਨਾਂ 2024 ਦੀਆਂ ਰਾਸ਼ਟਰਪਤੀ ਚੋਣਾਂ ਵਿੱਚ ਵਿਰੋਧੀ ਧਿਰ ਦੀ ਨੇਤਾ ਕਮਲਾ ਹੈਰਿਸ ਨੂੰ ਵੋਟ ਦਿੱਤੀ।
ਅਮਰੀਕਾ ਦੇ ਕੈਲੀਫੋਰਨੀਆ ਵਿੱਚ ਬੀਤੇ ਦਿਨੀਂ ਬਹੁਤ ਚਰਚਿਤ ਰਹੇ ਜਸ਼ਨਪ੍ਰੀਤ ਟਰੱਕ ਹਾਦਸੇ ਵਿੱਚ ਇੱਕ ਨਵਾਂ ਮੋੜ ਆਇਆ ਹੈ। driver ਜਸ਼ਨਪ੍ਰੀਤ ਸਿੰਘ ਦੀ ਮੈਡੀਕਲ ਜਾਂਚ ਰਿਪੋਰਟ ਨੇ ਪੁਸ਼ਟੀ ਕਰ ਦਿੱਤੀ ਹੈ ਕਿ ਉਸਨੇ ਕੋਈ ਵੀ ਨਸ਼ਾ ਨਹੀਂ ਕੀਤਾ ਹੋਇਆ ਸੀ। ਹੁਣ ਪੁਲਿਸ ਨੇ ਉਸ ਖਿਲਾਫ ਪਹਿਲਾਂ ਲਗਾਏ ਨਸ਼ਾ ਕਰਕੇ ਡਰਾਈਵਿੰਗ ਕਰਨ ਦੇ ਚਾਰਜਿਸ ਵਾਪਸ ਲੈ ਕੇ ਲਾਪਰਵਾਹੀ ਨਾਲ ਡਰਾਈਵਿੰਗ ਕਰਕੇ ਤਿੰਨ ਲੋਕਾਂ ਦੇ ਮਾਰੇ ਜਾਣ ਦਾ ਮੁਕੱਦਮਾ ਦਰਜ ਕੀਤਾ ਹੈ। ਕੈਲੀਫੋਰਨੀਆ ਹਾਈਵੇ ਪੁਲਿਸ ਦੁਆਰਾ ਪਹਿਲਾਂ driver ਜਸ਼ਨਪ੍ਰੀਤ ਦੇ ਹਾਦਸੇ ਮੌਕੇ ਨਸ਼ੇ ਵਿੱਚ ਹੋਣ ਦੇ ਕੀਤੇ ਦਾਅਵਿਆਂ ਦੇ ਗਲਤ ਨਿਕਲਣ ਕਾਰਨ ਕਈ ਸਵਾਲ ਖੜ੍ਹੇ ਹੋਣ ਲੱਗੇ ਨੇ। ਦੱਸ ਦਈਏ ਕਿ ਜਸ਼ਨਪ੍ਰੀਤ ਸਿੰਘ ਦੇ ਪੰਜਾਬ ਰਹਿੰਦੇ ਮਾਪਿਆਂ ਤੇ ਹੋਰ ਦੋਸਤਾਂ ਨੇ ਵੀ ਦਾਅਵਾ ਕੀਤਾ ਸੀ ਕਿ ਉਹ ਕੋਈ ਵੀ ਨਸ਼ਾ ਨਹੀਂ ਕਰਦਾ, ਜੋ ਕਿ ਹੁਣ ਸੱਚ ਸਾਬਿਤ ਹੋਇਆ ਹੈ। ਅੱਜ ਜਾਰੀ ਪ੍ਰੈਸ ਰਿਲੀਜ਼ ਵਿੱਚ ਸਰਕਾਰੀ ਵਕੀਲਾਂ ਦੇ ਹਵਾਲੇ ਨਾਲ ਕਿਹਾ ਗਿਆ ਹੈ ਕਿ 21 ਸਾਲਾ ਟਰੱਕ driver ਜਸ਼ਨਪ੍ਰੀਤ ਸਿੰਘ ਵਿਰੁੱਧ ਸਾਰੇ DUI ਦੋਸ਼ ਹਟਾ ਦਿੱਤੇ ਗਏ ਨੇ, ਜੋ ਕਿ 21 ਅਕਤੂਬਰ 2025 ਨੂੰ ਦੱਖਣੀ ਕੈਲੀਫੋਰਨੀਆ ਦੀ ਇੰਟਰਸਟੇਟ 10 ਤੇ ਵਾਪਰੇ ਇੱਕ ਘਾਤਕ ਹਾਦਸੇ ਵਿੱਚ ਸ਼ਾਮਿਲ ਸੀ, ਜਿਸ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਸੀ। ਸੈਨ ਬਰਨਾਰਡੀਨੋ ਕਾਉਂਟੀ ਜ਼ਿਲ੍ਹਾ ਅਟਾਰਨੀ ਦੇ ਦਫ਼ਤਰ ਨੇ ਕਿਹਾ ਕਿ ਟੌਕਸੀਕੋਲੋਜੀ ਦੇ ਨਤੀਜਿਆਂ ਨੇ ਪੁਸ਼ਟੀ ਕੀਤੀ ਹੈ ਕਿ ਸਿੰਘ ਦੇ ਸਰੀਰ ਵਿੱਚ ਕੋਈ ਵੀ ਨਸ਼ੀਲੇ ਪਦਾਰਥ ਜਾਂ ਸ਼ਰਾਬ ਨਹੀਂ ਮਿਲੀ। ਜਸ਼ਨਪ੍ਰੀਤ ਸਿੰਘ ਨੇ ਵੀ 24 ਅਕਤੂਬਰ ਨੂੰ DUI ਸਮੇਤ ਦੂਜੇ ਦੋਸ਼ਾਂ ਨੂੰ ਨਹੀਂ ਮੰਨਿਆ ਸੀ। ਹੁਣ ਜਸ਼ਨਪ੍ਰੀਤ ਸਿੰਘ ਨੂੰ ਘੋਰ ਲਾਪਰਵਾਹੀ ਦੇ ਨਾਲ ਡਰਾਈਵਿੰਗ ਕਰਕੇ ਤਿੰਨ ਲੋਕਾਂ ਦੀ ਮੌਤ ਲਈ ਜ਼ਿੰਮੇਵਾਰ ਹੋਣ ਦੇ ਦੋਸ਼ਾਂ ਸਮੇਤ ਲਾਪਰਵਾਹੀ ਨਾਲ ਗੱਡੀ ਚਲਾਉਣ ਦੇ ਇੱਕ ਹੋਰ ਦੋਸ਼ ਦਾ ਸਾਹਮਣਾ ਕਰਨਾ ਪਵੇਗਾ। ਅਧਿਕਾਰੀਆਂ ਦਾ ਇਹ ਵੀ ਕਹਿਣਾ ਹੈ ਕਿ ਹਾਦਸੇ ਦੇ ਸਮੇਂ ਸਿੰਘ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਵਿੱਚ ਸੀ, ਜਦ ਕਿ ਕੈਲੀਫੋਰਨੀਆ ਦੇ DMV record ਦਰਸਾਉਂਦੇ ਨੇ ਕਿ ਉਸਨੇ ਆਪਣਾ CDL ਕਾਨੂੰਨੀ ਢੰਗ ਨਾਲ ਸੰਘੀ ਤੌਰ ਤੇ ਪ੍ਰਵਾਨਿਤ ਰੁਜ਼ਗਾਰ ਅਧਿਕਾਰ ਦਸਤਾਵੇਜ਼ ਦੀ ਵਰਤੋਂ ਕਰਕੇ ਪ੍ਰਾਪਤ ਕੀਤਾ ਹੋਇਆ ਹੈ, ਜਿਸ ਦੀ ਮਿਆਦ ਅਗਸਤ 2030 ਤੱਕ ਹੈ। ਜ਼ਿਲ੍ਹਾ ਅਟਾਰਨੀ ਜੇਸਨ ਐਂਡਰਸਨ ਨੇ ਇਸ ਮਾਮਲੇ ਨੂੰ ਇੱਕ ਭਿਆਨਕ ਦੁਖਾਂਤ ਕਿਹਾ ਹੈ, ਜਿਸ ਤੋਂ ਬਚਿਆ ਜਾ ਸਕਦਾ ਸੀ। ਉਹਨਾਂ ਕਿਹਾ ਕਿ ਸੰਘੀ ਤੇ ਰਾਜ ਏਜੰਸੀਆਂ ਇਮੀਗ੍ਰੇਸ਼ਨ ਤੇ ਲਾਇਸੈਂਸਿੰਗ ਕਾਨੂੰਨਾਂ ਨੂੰ ਬਰਕਰਾਰ ਰੱਖਣ ਵਿੱਚ ਅਸਫਲ ਰਹੀਆਂ। ਜਸ਼ਨਪ੍ਰੀਤ ਸਿੰਘ ਨੂੰ ਹਿਰਾਸਤ ਵਿੱਚ ਰੱਖਿਆ ਗਿਆ ਹੈ ਤੇ ਮੁੜ 4 ਨਵੰਬਰ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਹੈ। ਵਕੀਲਾਂ ਨੇ ਅਜੇ ਤੱਕ ਹਾਦਸੇ ਦੇ ਕਾਰਨ ਦਾ ਖੁਲਾਸਾ ਨਹੀਂ ਕੀਤਾ। ਤੇ ਇਹ ਸਨ ਹੁਣ ਤੱਕ ਦੀਆਂ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰਦੇ ਹਾਂ ਖਾਸ ਖਬਰਾਂ ਤੇ। ਤਰਨਤਾਰਨ ਚੋਣਾਂ ਦੌਰਾਨ ਆਪ ਉਮੀਦਵਾਰ ਹਰਮੀਤ ਸਿੰਘ ਸੰਧੂ ਦੇ ਘਰ ਦੇ ਬਾਹਰ ਧਰਨਾ ਦੇ ਰਹੇ ਕੰਪਿਊਟਰ ਅਧਿਆਪਕਾਂ ਦਾ ਪੁਲਿਸ ਨੇ ਖਦੇੜਿਆ ਧਰਨਾ। ਐਮਪੀ ਰਾਜਾ ਵੜਿੰਗ ਦੀ ਤਰਨਤਾਰਨ ਵਿੱਚ ਐਂਟਰੀ ਹੋਵੇਗੀ ਬੈਨ, sc commission ਨੇ ਨੋਟਿਸ ਜਾਰੀ ਕਰ ਕੀਤਾ ਤਲਬ। ਮੁਅੱਤਲ ਡੀਆਈਜੀ ਹਰਚਰਨ ਭੁੱਲਰ ਮਾਮਲੇ ਵਿੱਚ ਸੀਬੀਆਈ ਦੀ ਵੱਡੀ ਕਾਰਵਾਈ, ਪਟਿਆਲਾ ਤੇ ਲੁਧਿਆਣਾ ਵਿੱਚ ਪ੍ਰਾਪਰਟੀ ਡੀਲਰਾਂ ਦੇ ਘਰਾਂ ਤੇ ਛਾਪੇ। ਅਮਰੀਕਾ ਵਿੱਚ ਤਿੰਨ ਲੋਕਾਂ ਨੂੰ ਕੁਚਲਣ ਵਾਲੇ driver ਜਸ਼ਨਪ੍ਰੀਤ ਸਿੰਘ ਬਾਰੇ ਵੱਡਾ ਖੁਲਾਸਾ, ਨਹੀਂ ਕੀਤਾ ਹੋਇਆ ਸੀ ਕੋਈ ਨਸ਼ਾ। ਤੇ ਲੁਧਿਆਣਾ ਵਿੱਚ ਇੱਕ ਹੋਰ ਕਬੱਡੀ ਖਿਡਾਰੀ ਦਾ ਗੋਲੀਆਂ ਮਾਰ ਕੇ ਕਤਲ, ਹਮਲਾਵਰ ਸੀਸੀਟੀਵੀ ਵਿੱਚ ਹੋਏ ਕੈਦ। ਇਸ ਦੇ ਨਾਲ ਹੀ Raabta News ਦਾ ਖਬਰਾਂ ਦਾ ਇਹ bulletin ਖਤਮ ਹੁੰਦਾ ਹੈ। ਆਗਿਆ ਦਿਓ, ਸਤਿ ਸ਼੍ਰੀ ਅਕਾਲ।